ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਪੈਸਿਆਂ ਬਾਰੇ ਅਮੀਰ ਲੋਕ ਆਪਣੇ ਬੱਚਿਆਂ ਨੂੰ ਇਹੋ ਜਿਹਾ ਕੀ ਸਿਖਾਉਂਦੇ ਹਨ ਜਿਹੜੇ ਗਰੀਬ ਤੇ ਮਿਡਲ ਕਲਾਸ ਦੇ ਮਾਪਿਓ ਨਹੀਂ ਸਿਖਾਉਂਦੇ? ਅਮੀਰੀ ਦੇ ਸਿਖਰ ਤੇ ਪੁੱਜਣ ਲਈ ਤੁਹਾਨੂੰ ਰਿਚ ਡੈਡ ਪੂਅਰ ਡੈਡ ਪੜ੍ਹਨੀ ਹੀ ਚਾਹੀਦੀ ਹੈ। ਇਸ ਨਾਲ ਤੁਹਾਨੂੰ ਬਾਜ਼ਾਰ ਤੇ ਪੈਸਿਆਂ ਦੀ ਵਿਵਹਾਰਕ ਸਿਆਣਪ ਮਿਲੇਗੀ, ਜਿਸ ਨਾਲ ਤੁਹਾਡਾ ਆਰਥਿਕ ਭਵਿੱਖ ਸੁਧਰ ਸਕਦਾ ਹੈ। ਜ਼ਿਗ ਜ਼ਿਗਲਰ, ਵਿਸ਼ਵ ਪ੍ਰਸਿੱਧ ਲੇਖਕ ਤੇ ਵਕਤਾ। ਜੇਕਰ ਤੁਸੀਂ ਰਾਜ਼ ਦੀ ਗੱਲ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਅਮੀਰ ਬਣਿਆ ਜਾਵੇ ਅਤੇ ਅਮੀਰੀ ਬਣੀ ਰਹੇ, ਤਾਂ ਇਹ ਕਿਤਾਬ ਜ਼ਰੂਰ ਪੜ੍ਹੋ। ਆਪਣੇ ਬੱਚਿਆਂ ਨੂੰ ਲਾਲਚ ਦਿਓ, ਜੇਕਰ ਦੇ ਸਕੋ ਤਾਂ ਪੈਸਿਆਂ ਦਾ ਵੀ, ਤਾਂ ਜੋ ਉਹ ਵੀ ਇਸ ਨੂੰ ਪੜ੍ਹਨ। ਮਾਰਕ ਵਿਕਟਰ ਹੋਨਸਨ, ਸਹਿ ਲੇਖਕ, New York Times number one best selling Chicken for the Soul series। Rich Dad Poor Dad ਪੈਸਿਆਂ ਉੱਤੇ ਲਿਖੀ ਕੋਈ ਆਮ ਜਿਹੀ ਕਿਤਾਬ ਨਹੀਂ ਹੈ। ਇਹ ਪੜ੍ਹਨ 'ਚ ਸੌਖੀ ਹੈ ਤੇ ਇਸ ਦਾ ਖਾਸ ਸਬਕ, ਜਿਵੇਂ ਅਮੀਰ ਬਣਨ ਲਈ ਇਕਾਗਰਤਾ ਤੇ ਹਿੰਮਤ ਦੀ ਲੋੜ ਹੁੰਦੀ ਹੈ, ਬੜਾ ਹੀ ਸੌਖਾ ਹੈ। ਹੈਨੋਲੂਲੂ ਮੈਗਜ਼ੀਨ। ਕਾਸ਼ ਕਿ ਮੈਂ ਇਹ ਕਿਤਾਬ ਆਪਣੀ ਜਵਾਨੀ ਵਿੱਚ ਪੜ੍ਹੀ ਹੁੰਦੀ। ਸ਼ਾਇਦ ਇਸ ਤੋਂ ਵੀ ਚੰਗਾ ਇਹ ਹੁੰਦਾ ਕਿ ਇਹ ਕਿਤਾਬ ਮੇਰੇ ਮਾਂ-ਪਿਓ ਨੇ ਪੜ੍ਹੀ ਹੁੰਦੀ। ਇਹ ਤਾਂ ਇਸ ਤਰ੍ਹਾਂ ਦੀ ਕਿਤਾਬ ਹੈ ਕਿ ਜੇਕਰ ਤੁਸੀਂ ਇਸ ਦੀ ਇੱਕ-ਇੱਕ ਕਾਪੀ ਆਪਣੇ ਹਰ ਬੱਚੇ ਨੂੰ ਦਿੰਦੇ ਹੋ ਤੇ ਕੁਝ ਹੋਰ ਕਾਪੀਆਂ ਖਰੀਦ ਕੇ ਆਪਣੇ ਕੋਲ ਰੱਖ ਲੈਂਦੇ ਹੋ, ਤਾਂ ਕਿ ਜਦੋਂ ਤੁਹਾਡੇ ਦੋਹਤੇ ਪੋਤਰੇ ਹੋਣ ਤੇ ਜਦੋਂ ਉਹ ਅੱਠ ਜਾਂ ਨੌਂ ਸਾਲ ਦੇ ਹੋ ਜਾਣ, ਤਾਂ ਤੁਸੀਂ ਉਹਨਾਂ ਨੂੰ ਵੀ ਇਹ ਕਿਤਾਬ ਗਿਫਟ 'ਚ ਦੇ ਸਕੋ। Sue Brown, Tenant Check of America ਦੇ president. Rich dad poor dad ਅਮੀਰੀ ਦਾ ਸ਼ਾਰਟਕੱਟ ਨਹੀਂ ਦੱਸਦੀ। ਇਹ ਸਿਖਾਉਂਦੀ ਹੈ ਕਿ ਤੁਸੀਂ ਪੈਸਿਆਂ ਦੀ ਸਮਝ ਕਿਸ ਤਰ੍ਹਾਂ ਵਿਕਸਿਤ ਕਰ ਸਕਦੇ ਹੋ, ਕਿਵੇਂ ਆਪਣੇ ਪੈਸੇ ਸੰਬੰਧੀ ਜ਼ਿੰਮੇਵਾਰੀਆਂ ਨਿਭਾ ਸਕਦੇ ਹੋ ਅਤੇ ਇਸ ਤੋਂ ਬਾਅਦ ਕਿਵੇਂ ਅਮੀਰ ਬਣ ਸਕਦੇ ਹੋ। ਜੇਕਰ ਤੁਸੀਂ ਆਪਣੀ ਆਰਥਿਕ ਪ੍ਰਤਿਭਾ ਨੂੰ ਜਗਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਜ਼ਰੂਰ ਪੜ੍ਹੋ। Doctor and Cocaine, lecturer on finance, R M I T University, Melbourne। ਕਾਸ਼ ਕਿ ਮੈਂ ਇਹ ਕਿਤਾਬ ਵੀਹ ਸਾਲ ਪਹਿਲਾਂ ਪੜ੍ਹੀ ਹੁੰਦੀ। ਲੈਰੀਸਨ ਕਲਾਰਕ ਡਾਇਮੰਡ ਕੀ ਹੋਮਜ਼, ਇੱਕ ਮੈਗਜ਼ੀਨ ਵੱਲੋਂ ਅਮਰੀਕਾ 'ਚ ਸਾਰਿਆਂ ਤੋਂ ਤੇਜ਼ੀ ਨਾਲ ਵਧ ਰਿਹਾ ਬਿਲਡ ਬਿਲਡਰ ਉੱਨੀ ਸੌ ਪਚਾਨਵੇਂ। ਜੋ ਵਿਅਕਤੀ ਭਵਿੱਖ ਵਿੱਚ ਅਮੀਰ ਬਣਨਾ ਚਾਹੁੰਦਾ ਹੈ, ਉਸ ਨੂੰ ਆਪਣੀ ਸ਼ੁਰੂਆਤ ਰਿਚ ਡੈਡ ਪੂਅਰ ਡੈਡ ਨਾਲ ਕਰਨੀ ਚਾਹੀਦੀ ਹੈ। U S A Today.